ਮਿੱਤਰੋ, ਆਪਣੇ ਕੋਲ ਆ ਹੁਣ ਨਿੰਮ ਦਾ ਸਾਬਣ। ਇਹ ਸਾਬਣ ਕਿਵੇਂ ਆ ਕਿ ਤੁਹਾਨੂੰ ਪਤਾ ਕਿ ਪਿਛਲੇ ਸਮਿਆਂ ਦੇ ਵਿੱਚ ਨਿੰਮ ਹਰ ਇੱਕ ਘਰ ਦੇ ਵਿੱਚ ਹੁੰਦੀ ਸੀ ਤੇ ਨਿੰਮ ਨੂੰ ਲੋਕ ਮੰਨਦੇ ਸੀਗੇ ਡਾਕਟਰ, ਤੇ ਅੱਜ ਕੱਲ ਨਿੰਮਾਂ ਖਤਮ ਨੇ ਵੀਰੇ, ਤੇ ਇਸ ਕਰਕੇ ਬਾਈ ਨੇ ਇਹ ਸਾਬਣ ਦੇ ਵਿੱਚ ਹੀ ਡਾਕਟਰ ਬਣਾਤਾ। ਤੇ ਆਜੋ ਗੱਲ ਕਰਦੇ ਹਾਂ। ਹਾਂਜੀ ਬਾਈ ਜੀ।
ਬਾਈ ਜੀ, ਗੱਲ ਇਹ ਹੈ ਵੀ ਦੇਖੋ, ਪੁਰਾਣੇ ਟਾਈਮ ਦੇ ਵਿੱਚ ਨਿੰਮ ਨੂੰ ਬਹੁਤ ਪਸੰਦ ਕਰਦੇ ਸੀ, ਹੁਣ ਵੀ ਜਾਣਦੇ ਆ ਲੋਕ ਨਿੰਮ ਨੂੰ, ਜਿਹੜੇ ਜਾਗਰੂਕ ਲੋਕ ਨੇ ਵੀ ਨਿੰਮ ਕੀ ਚੀਜ਼ ਆ, ਨਿੰਮ ਕੀ ਸ਼ੈ ਆ।
ਹਾਂਜੀ ਹਾਂ।
ਠੀਕ ਹੈ, ਇੱਕ ਪੱਤੇ ਨਿੰਮ ਦੇ ਵਿੱਚ ਕੀ ਕੁਝ ਗੁਣ ਪਾਏ ਜਾਂਦੇ ਆ।
ਸਹੀ ਗੱਲ ਹੈ ਜੀ।
ਤਾਂ ਅੱਜ ਕੱਲ ਵੀਰੇ ਤੁਹਾਨੂੰ ਮੈਡੀਕਲ ਜਾਂ ਹੋਰ ਆਮ ਦੇਖਦੇ ਆ, ਤੁਹਾਨੂੰ ਰੰਗ ਪਾ ਕੇ ਨਿੰਮ ਦੀ ਸਾਬਣ ਮਿਲੂਗੀ, ਪਰ ਆਪਣੀ ਬਿਲਕੁਲ 101% ਓਰੀਜਨਲ ਤੁਹਾਨੂੰ ਨਿੰਮ ਦੀ ਸਾਬਣ ਮਿਲੂਗੀ। ਤੁਹਾਡੇ ਘਰ ਦੇ ਵਿੱਚ ਬਾਰ-ਬਾਰ ਬੱਚੇ ਬਿਮਾਰ ਹੁੰਦੇ ਨੇ, ਬਾਰ-ਬਾਰ ਸਕਿਨ ਅਲਰਜੀ ਹੁੰਦੀ ਆ, ਬਾਰ-ਬਾਰ ਕੋਈ ਵੀ ਪ੍ਰੋਬਲਮਾਂ ਚਮੜੀ ਦੀਆਂ ਆਉਂਦੀਆਂ ਨੇ, ਤਾਂ ਉਹਦਾ ਮੇਨ ਕਾਰਨ ਫੰਗਸ ਪ੍ਰੋਬਲਮ ਹੈ, ਜਿਹੜੀਆਂ ਸਾਰੀਆਂ ਬਿਮਾਰੀਆਂ ਨੂੰ ਚੱਕੂਗਾ ਨਿੰਮ। ਤੇ ਨਿੰਮ ਦੀ ਸਾਬਣ ਖਰੀਦਣ ਲਈ ਤੁਸੀਂ ਆਹ ਬਾਕਸ 320 ਰੁਪਈਆਂ ਦੇ ਵਿੱਚ ਆਪਣੇ ਘਰ ਦੇ ਵਿੱਚ ਖਰੀਦ ਸਕਦੇ।
ਅੱਛਾ ਜੀ, ਇਹ 5 ਪੀਸ ਦਾ ਬਾਕਸ ਜੀ?
5 ਪੀਸ ਦਾ। ਤੇ ਆਪਣੇ ਘਰ ਦੇ ਵਿੱਚ ਉਹ ਬਿਮਾਰੀ ਨੂੰ ਤੁਸੀਂ ਬਾਏ ਬਾਏ ਟਾਟਾ ਟਾਟਾ ਕਹਿ ਸਕਦੇ ਹੋ। ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹ ਸਾਬਣ ਮੰਗਾਉਣ ਲਈ ਦਿੱਤੇ ਹੋਏ ਨੰਬਰ ਤੇ ਬਾਈ ਜੀ ਤੁਸੀਂ ਸੰਪਰਕ ਕਰਕੇ ਆਰਡਰ ਮੰਗਾ ਸਕਦੇ
ਮੰਗਾ ਸਕਦੇ। ਹਾਂਜੀ, ਨੰਬਰ ਸਕਰੀਨ ਤੇ ਚੱਲਦੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਆਪਦੇ ਘਰ ਦੇ ਵਿੱਚ ਆਰਡਰ ਮੰਗਾ ਸਕਦੇ ਹੋ ਤੇ ਘਰ ਦੀ ਬਿਮਾਰੀ ਨੂੰ ਜੜ੍ਹੋਂ ਖਤਮ ਕਰਵਾ ਸਕਦੇ ਹੋ।